Punjabi Link Media ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਅੱਜ ਦਾ ਬੁਲੇਟਿਨ ਸਪਾਂਸਰ ਕੀਤਾ ਗਿਆ ਹੈ ਪ੍ਰੀਤ ਪੰਡੋਹਲ ਕਲੋਨਾ ਵਾਲਿਆਂ ਦੇ ਵੱਲੋਂ, ਜੋ ਕਿ ਰੀਅਲ ਐਸਟੇਟ ਦੇ ਵਿੱਚ ਡੀਲ ਕਰਦੇ ਨੇ। ਪ੍ਰਾਪਰਟੀ ਰਿਲੇਟਡ ਕੁਝ ਵੀ ਬਾਈ ਜਾਂ ਫਿਰ ਸੈਲ ਕਰਨ ਲਈ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤਾਂ ਹੁਣ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਅਮਰੀਕਾ ਦੇ ਟੈਰਿਫ ਦਾ ਜਵਾਬ ਦੇਣ ਦੇ ਲਈ ਲੋਕਾਂ ਦੇ ਫਤਵੇ ਦੀ ਹੈ ਲੋੜ, ਕਿਹਾ ਡਗ ਫੋਰਡ ਨੇ। ਬ੍ਰਿਟਿਸ਼ ਕੋਲੰਬੀਆ ਪਹਾੜ ਤੇ ਤਿੰਨ ਘੰਟੇ ਤੋਂ ਵੱਧ ਸਮੇਂ ਤੱਕ ਫਸੀ ਰਹੀ ਬੇਸ ਜੰਪਰ, ਜਿਸ ਨੂੰ ਕਿ ਬਚਾ ਲਿਆ ਗਿਆ। ਬ੍ਰਿਟਿਸ਼ ਕੋਲੰਬੀਆ ਅਤੇ ਓਨਟਾਰੀਓ ਦੇ ਵੱਲੋਂ ਬਣਾਇਆ ਜਾਵੇਗਾ ਅਮਰੀਕੀ ਸ਼ਰਾਬ ਨੂੰ ਨਿਸ਼ਾਨਾ। ਨੋਵਾ ਸਕੋਸ਼ੀਆ ਵਿਖੇ ਇੱਕ ਇੱਕੀ ਸਾਲਾ ਨੌਜਵਾਨ ਤੇ ਲੱਗੇ ਕਤਲ ਦੇ ਦੋਸ਼। ਤੇ ਟਰੰਪ ਨੇ ਕੀਤਾ ਦੋ ਭਾਰਤੀ ਅਮਰੀਕੀਆਂ ਨੂੰ ਵਿਸ਼ੇਸ਼ ਸਹਾਇਕ ਦੇ ਵਜੋਂ ਨਿਯੁਕਤ। ਤੇ ਹੁਣ ਖਬਰਾਂ ਵਿਸਤਾਰ ਦੇ ਨਾਲ। ਪ੍ਰੀਮੀਅਰ ਡਗ ਫੋਰਡ ਨਿਰਧਾਰਤ ਸੂਬਾਈ ਚੋਣਾਂ ਤੋਂ ਇੱਕ ਸਾਲ ਤੋਂ ਵੱਧ ਸਮਾਂ ਪਹਿਲਾਂ ਓਨਟਾਰੀਓ ਦੇ ਵੋਟਰਸ ਨੂੰ ਵੋਟਾਂ ਦੇ ਲਈ ਭੇਜੇ ਜਾ ਰਹੇ ਨੇ। ਸੂਤਰਾਂ ਮੁਤਾਬਕ ਫੋਰਡ ਅਗਲੇ ਬੁੱਧਵਾਰ ਇੱਕ ਸਨੈਪ ਇਲੈਕਸ਼ਨ ਬੁਲਾਉਣ ਜਾ ਰਹੇ ਨੇ, ਜਿਸ ਦੇ ਵਿੱਚ ਕਿ VOTING ਸਤਾਈ ਫਰਵਰੀ ਨੂੰ ਹੋਵੇਗੀ, ਜਦਕਿ ਅਗਲੀ ਸੂਬਾਈ ਚੋਣ ਜੂਨ ਦੋ ਹਜ਼ਾਰ ਛੱਬੀ ਦੇ ਲਈ ਨਿਰਧਾਰਤ ਕੀਤੀ ਗਈ ਹੈ। ਫੋਰਡ ਨੇ ਕਿਹਾ ਹੈ ਕਿ ਉਹਨਾਂ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਕੈਨੇਡੀਅਨ ਸਮਾਨ ਦੇ ਉੱਤੇ ਪੱਚੀ ਫੀਸਦ ਟੈਰਿਫ ਦੀ ਧਮਕੀ ਦੇ ਮੱਦੇਨਜ਼ਰ ਇੱਕ ਮਜ਼ਬੂਤ ਫਤਵੇ ਦੀ ਜ਼ਰੂਰਤ ਹੈ, ਕਿਉਂਕਿ ਇਹ ਟੈਰਿਫ ਇੱਕ ਫਰਵਰੀ ਤੋਂ ਲਾਗੂ ਹੋ ਸਕਦਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਸਾਨੂੰ ਲੋਕਾਂ ਦੀਆਂ ਨੌਕਰੀਆਂ ਦੀ ਰੱਖਿਆ ਕਰਨ ਅਤੇ ਕਾਰੋਬਾਰਾਂ ਦੀ ਰੱਖਿਆ ਕਰਨ ਦੇ ਲਈ ਅਤੇ ਕਮਿਊਨਿਟੀ ਦੀ ਰੱਖਿਆ ਕਰਨ ਦੇ ਲਈ ਇੱਕ ਫਤਵੇ ਦੀ ਲੋੜ ਹੈ। ਟਰੰਪ ਦੇ ਟੈਰਿਫ ਓਨਟਾਰੀਓ ਨੂੰ ਪੰਜ ਲੱਖ ਨੌਕਰੀਆਂ ਦਾ ਨੁਕਸਾਨ ਪਹੁੰਚ ਸਕਦਾ ਹੈ। ਦੱਸ ਦਈਏ ਕਿ ਪ੍ਰੀਮੀਅਰ ਦੇ ਵੱਲੋਂ ਓਨਟਾਰੀਓ ਪ੍ਰੋਗਰੈਸਿਵ ਕੰਜ਼ਰਵੇਟਿਵ ਨੂੰ ਭੇਜੇ ਗਏ ਸੱਦੇ ਦੇ ਮੁਤਾਬਕ ਉਹਨਾਂ ਨੂੰ ਇਸ ਹਫ਼ਤੇ ਦੇ ਅੰਤ ਦੇ ਵਿੱਚ ਇੱਕ ਸੁਪਰ ਕਾਕਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਗਿਆ ਸੀ ਅਤੇ ਸੱਦੇ ਦੇ ਵਿੱਚ ਲਿਖਿਆ ਗਿਆ ਸੀ ਕਿ ਵੋਟਰਾਂ ਨੂੰ ਇੱਕ ਮਜ਼ਬੂਤ ਫਤਵਾ ਪ੍ਰਾਪਤ ਕਰਨ ਦੇ ਲਈ ਚੋਣ ਦੇ ਲਈ ਤਿਆਰ ਰਹਿਣਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਹੁਣ ਮਹੱਤਵਪੂਰਨ ਹੋ ਚੁੱਕਿਆ ਹੈ। ਬੇਸ ਜੰਪਰ, ਜਿਸ ਦਾ ਪੈਰਾਸ਼ੂਟ ਖਰਾਬ ਹੋਣ ਕਾਰਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਕੁਆਮਿਸ਼ ਦੇ ਵਿੱਚ ਸਿਫਰ ਤੋਂ ਹੇਠਾਂ ਦੇ ਤਾਪਮਾਨ ਵਾਲੇ ਪਹਾੜ ਦੇ ਕਿਨਾਰਿਆਂ ਤੇ ਤਿੰਨ ਘੰਟੇ ਤੋਂ ਵੱਧ ਸਮੇਂ ਤੱਕ ਫਸੇ ਰਹੇ, ਜਦਕਿ ਚਾਲਕ ਦਲ ਇੱਕ ਮੁਸ਼ਕਿਲ ਬਚਾਅ ਮੁਹਿੰਮ ਚਲਾਈ ਗਈ ਹੈ। ਦੱਸ ਦਈਏ ਕਿ ਸਕੁਆਮਿਸ਼ ਸਰਚ ਐਂਡ ਰੈਸਕਿਊ ਦੇ ਪ੍ਰਬੰਧਕ ਟੈਸਕੇ ਮੁਤਾਬਕ ਚਾਲਕ ਦਲ ਨੂੰ ਸਟੈਵਮ ਚੀਫ ਨੂੰ ਬੁਲਾਇਆ ਗਿਆ ਸੀ। ਉੱਥੇ ਹੀ ਉਹਨਾਂ ਦੱਸਿਆ ਹੈ ਕਿ ਪੈਰਾਸ਼ੂਟ ਦੀ ਘਟਨਾ ਹੋ ਗਈ ਸੀ, ਜਿਸ ਦੇ ਵਿੱਚ ਕਿ ਉਹ ਟੁੱਟ ਗਿਆ ਸੀ, ਜਿਸ ਨਾਲ ਉਹ ਚੀਫ ਦੇ ਸਾਹਮਣੇ ਡਿੱਗ ਗਈ ਅਤੇ ਪੈਰਾਸ਼ੂਟ ਚੱਟਾਨਾਂ ਦੇ ਇੱਕ ਛੋਟੇ ਜਿਹੇ ਉਭਾਰ ਅਤੇ ਕੁਝ ਦਰਖਤਾਂ ਦੇ ਤਣੇ ਦੇ ਨਾਲ ਟਕਰਾਇਆ, ਜਿਸ ਦਾ ਨਾਲ ਉਹ ਲਗਭਗ ਸੌ ਮੀਟਰ ਹੇਠਾਂ ਡਿੱਗ ਗਈ, ਜਿੱਥੇ ਕਿ ਉਸ ਨੂੰ ਉਡਾਨ ਭਰੀ ਸੀ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਸ਼ਰਾਬ ਦੇ ਰੂਪ ਦੇ ਵਿੱਚ ਸੰਯੁਕਤ ਰਾਜ ਅਮਰੀਕਾ ਨੂੰ ਜਵਾਬ ਦੇਣ ਲਈ ਡਗ ਫੋਰਡ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਦੋਵੇਂ ਪ੍ਰੀਮੀਅਰ ਆਪਣੇ ਆਪਣੇ ਸੂਬਿਆਂ ਦੇ ਵਿੱਚ ਸਰਕਾਰੀ ਸ਼ਰਾਬ ਦੀਆਂ ਦੁਕਾਨਾਂ ਦੀਆਂ ਸ਼ੈਲਫਾਂ ਤੋਂ ਅਮਰੀਕੀ ਸ਼ਰਾਬ ਨੂੰ ਹਟਾਉਣ ਦਾ ਹੁਣ ਵਾਅਦਾ ਕਰ ਰਹੇ ਨੇ। ਦੱਸ ਦਈਏ ਕਿ ਜੇਕਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਇੱਕ ਫਰਵਰੀ ਤੋਂ ਕੈਨੇਡੀਅਨ ਸਮਾਨ ਦੇ ਉੱਤੇ ਪੱਚੀ ਫੀਸਦ ਟੈਰਿਫ ਲਗਾਉਣ ਦੀ ਆਪਣੀ ਧਮਕੀ ਦੇ ਉੱਤੇ ਅਮਲ ਕਰਦੇ ਨੇ ਤਾਂ ਅਜਿਹਾ ਹੋ ਸਕਦਾ ਹੈ। ਈਬੀ ਨੇ ਬੀਤੇ ਦਿਨੀ ਵੈਨਕੂਵਰ ਦੇ ਵਿੱਚ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅਮਰੀਕਾ ਦੇ ਨਾਲ ਵਪਾਰਕ ਸਮਝੌਤੇ ਤਹਿਤ ਉਹਨਾਂ ਦੇ ਉਤਪਾਦਾਂ ਨੂੰ ਆਪਣੇ ਵਾਂਗ ਸਮਝਾਂਗੇ, ਪਰ ਜੇਕਰ ਉਹ ਸਾਡੇ ਸਮਝੌਤੇ ਦੀ ਪਾਲਣਾ ਨਹੀਂ ਕਰਨਗੇ ਤਾਂ ਅਸੀਂ ਵੀ ਨਹੀਂ ਕਰਾਂਗੇ। ਦੱਸ ਦਈਏ ਕਿ ਅਮਰੀਕੀ ਸ਼ਰਾਬ ਨਾ ਖਰੀਦਣ ਦਾ ਉਹਨਾਂ ਕਿਹਾ ਕਿ ਸਾਡਾ ਫੈਸਲਾ ਯਕੀਨੀ ਤੌਰ ਤੇ ਉਹਨਾਂ ਨੂੰ ਇੱਕ ਸੁਨੇਹਾ ਭੇਜੇਗਾ। ਉਹਨਾਂ ਓਨਟਾਰੀਓ ਦੇ ਸ਼ਰਾਬ ਕੰਟਰੋਲ ਬੋਰਡ ਨੂੰ ਨਿਰਦੇਸ਼ ਦਿੱਤੇ ਨੇ ਕਿ ਅਮਰੀਕੀ ਟੈਰਿਫ ਦੇ ਨਾਲ ਅੱਗੇ ਵਧਣ ਦੀ ਸੂਰਤ ਦੇ ਵਿੱਚ ਸੰਯੁਕਤ ਰਾਜ ਅਮਰੀਕਾ ਤੋਂ ਆਯਾਤ ਕੀਤੀ ਗਈ ਸ਼ਰਾਬ ਨੂੰ ਸ਼ੈਲਫਾਂ ਤੋਂ ਹਟਾ ਦਿੱਤਾ ਜਾਵੇਗਾ। ਨੋਵਾ ਸਕੋਸ਼ੀਆ ਦੇ ਐਨਾਪੋਲਿਸ ਕਾਉਂਟੀ ਦੇ ਵਿੱਚ ਪਿਛਲੇ ਸਾਲ ਗਰਮੀਆਂ 'ਚ ਛਿਆਹਠ ਸਾਲਾਂ ਇੱਕ ਵਿਅਕਤੀ ਦੀ ਮੌਤ ਹੋਣ ਦੇ ਮਾਮਲੇ ਦੇ ਵਿੱਚ ਇੱਕੀ ਸਾਲਾ ਨੌਜਵਾਨ ਦੇ ਉੱਤੇ ਕਤਲ ਦੇ ਚਾਰਜਸ ਲਗਾਏ ਗਏ ਨੇ। ਐਨਾਪੋਲਿਸ ਡਿਸਟ੍ਰਿਕਟ ਆਰਸੀਐਮਪੀ ਨੇ ਪਿਛਲੇ ਸਾਲ ਇਕੱਤੀ ਅਗਸਤ ਨੂੰ ਸਵੇਰ ਦੇ ਸਮੇਂ ਵਰਜੀਨੀਆ ਈਸਟ ਦੇ ਵਿੱਚ ਐਨਐਸ ਵਿੱਚ ਵਰਜੀਨੀਆ ਰੋਡ ਤੇ ਇੱਕ ਕਾਰ ਦੇ ਵਿੱਚ ਅਚਾਨਕ ਹੋਈ ਮੌਤ ਦੇ ਉੱਤੇ ਕਾਰਵਾਈ ਕੀਤੀ ਹੈ। ਦੱਸ ਦਈਏ ਕਿ ਅਧਿਕਾਰੀਆਂ ਨੂੰ ਘਟਨਾ ਸਥਾਨ ਦੇ ਉੱਤੇ ਇੱਕ ਵਿਅਕਤੀ ਦੀ ਲਾਸ਼ ਮਿਲੀ, ਜਿਸ ਦੀ ਕਿ ਮੌਤ ਨੂੰ ਕਤਲ ਮੰਨਿਆ ਗਿਆ। ਆਰਸੀਐਮਪੀ ਦਾ ਇਸ ਘਟਨਾ ਸੰਬੰਧੀ ਕਹਿਣਾ ਹੈ ਕਿ ਜਾਂਚਕਰਤਾਵਾਂ ਨੇ ਪਿਛਲੇ ਪੰਜ ਮਹੀਨਿਆਂ ਦੇ ਵਿੱਚ ਸੌ ਤੋਂ ਵੱਧ ਲੋਕਾਂ ਤੋਂ ਪੁੱਛਗਿੱਛ ਕੀਤੀ ਅਤੇ ਛੇ ਅਪਰਾਧ ਸਥਾਨਾਂ ਤੋਂ ਗਵਾਹ ਵੀ ਇਕੱਠੇ ਕੀਤੇ ਨੇ ਅਤੇ ਐਮਰਜੈਂਸੀ ਦਲ ਨੇ ਸਵੇਰੇ ਮੈਰੀ ਜੇਨ ਰਿਲੇ ਰੋਡ ਦੇ ਉੱਤੇ ਇੱਕ ਪ੍ਰਾਪਰਟੀ ਚੋਂ ਬੇਅਰ ਰਿਵਰ ਐਨਐਸ ਤੇ ਇੱਕੀ ਸਾਲਾ ਇਸਾਕ ਰੋਬਾਰ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਰੋਬਾਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਅਤੇ ਉਸ ਨੂੰ ਤੀਹ ਜਨਵਰੀ ਨੂੰ ਡਿਗਬੀ ਪ੍ਰੋਵਿੰਸ਼ੀਅਲ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਰਾਸ਼ਟਰੀ ਸੁਰੱਖਿਆ ਅਤੇ ਕਰਮਚਾਰੀਆਂ ਦੇ ਮਾਮਲਿਆਂ ਦੇ ਨਾਲ ਨਜਿੱਠਣ ਦੇ ਲਈ ਦੋ ਭਾਰਤੀ ਅਮਰੀਕੀਆਂ ਨੂੰ ਆਪਣੇ ਵਿਸ਼ੇਸ਼ ਸਹਾਇਕ ਦੇ ਵਜੋਂ ਨਿਯੁਕਤ ਕੀਤਾ ਹੈ। ਰਿਕੀ ਗਿੱਲ ਦੱਖਣੀ ਅਤੇ ਮੱਧ ਏਸ਼ੀਆਈ ਮਾਮਲੇ ਦੇ ਸੀਨੀਅਰ ਨਿਰਦੇਸ਼ਕ ਦੇ ਤੌਰ ਤੇ ਰਾਸ਼ਟਰੀ ਸੁਰੱਖਿਆ ਪਰਿਸ਼ਦ ਦੇ ਵਿੱਚ ਭਾਰਤ ਦੇ ਨਾਲ ਅਹਿਮ ਕੰਮ ਕਰਨਗੇ। ਇਸ ਦੇ ਨਾਲ ਹੀ ਸੌਰਭ ਸ਼ਰਮਾ ਰਾਸ਼ਟਰਪਤੀ ਅਮਲੇ ਦੇ ਦਫ਼ਤਰ ਦੇ ਵਿੱਚ ਕੰਮ ਕਰਨਗੇ। ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ, ਗਿੱਲ ਦੇ ਪਹਿਲੇ ਟਰੰਪ ਪ੍ਰਸ਼ਾਸਨ ਦੇ ਵਿੱਚ ਰਾਸ਼ਟਰੀ ਸੁਰੱਖਿਆ ਪਰਿਸ਼ਦ ਦੇ ਵਿੱਚ ਰੂਸ ਅਤੇ ਯੂਰੋਪੀਅਨ ਊਰਜਾ ਸੁਰੱਖਿਆ ਦੇ ਨਿਰਦੇਸ਼ਕ ਦੇ ਰੂਪ ਦੇ ਵਿੱਚ ਅਤੇ ਵਿਦੇਸ਼ੀ ਵਿਭਾਗ ਦੇ ਵਿੱਚ Bureau of Overseas Building Operations ਦੇ ਵਿੱਚ ਸੀਨੀਅਰ ਸਲਾਹਕਾਰ ਦੇ ਵਜੋਂ ਕੰਮ ਕੀਤਾ ਹੋਇਆ ਹੈ। ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਆਰਥਿਕ ਪ੍ਰਵਾਸ ਸਟਰੀਮਸ ਦੇ ਵਿੱਚ ਫੈਡਰਲ ਕਟੌਤੀਆਂ ਦੇ ਲਈ ਸੂਬਿਆਂ ਨੂੰ ਦੋਸ਼ੀ ਠਹਿਰਾਇਆ। ਮਿਲਰ ਨੇ ਕਿਹਾ ਹੈ ਕਿ ਸੂਬੇ ਪਨਾਹਗੀਰਾਂ ਨੂੰ ਸਵੀਕਾਰ ਕਰਨ ਦੇ ਆਪਣੇ ਹਿੱਸੇ ਦੇ ਵਜੋਂ ਉਸ ਨੂੰ ਵਧਾਉਣ ਦੇ ਵਿੱਚ ਅਸਹਿਯੋਗ ਦਿਖਾ ਰਹੇ ਨੇ ਅਤੇ ਪਿਛਲੇ ਹਫ਼ਤੇ ਸਾਰਿਆਂ ਨੂੰ ਰਸਮੀ ਨੋਟਿਸ ਵੀ ਮਿਲਿਆ ਕਿ ਇਮੀਗ੍ਰੇਸ਼ਨ ਵਿਭਾਗ ਦੋ ਹਜ਼ਾਰ ਪੱਚੀ ਲਈ ਉਹਨਾਂ ਦੇ ਅਲਾਟਮੈਂਟ ਨੂੰ ਪੰਜਾਹ ਫੀਸਦੀ ਘਟਾ ਦੇਵੇਗਾ, ਜਿਸ ਦੇ ਨਾਲ ਸਥਾਨਕ ਲੇਬਰ ਸਪਲਾਈ ਅਤੇ ਆਰਥਿਕਤਾ ਦੇ ਬਾਰੇ ਚਿੰਤਾਵਾਂ ਹੁਣ ਪੈਦਾ ਹੋ ਗਈਆਂ। ਸੂਤਰਾਂ ਮੁਤਾਬਕ ਸਰਕਾਰ ਦੇ ਵੱਲੋਂ ਕੀਤੀ ਗਈ ਸਮੁੱਚੀ ਇਮੀਗ੍ਰੇਸ਼ਨ ਕਟੌਤੀ ਦੋ ਹਜ਼ਾਰ ਸਤਾਈ ਦੇ ਅੰਤ ਤੱਕ ਅਸਲ ਜੀਡੀਪੀ ਦੇ ਵਿੱਚ ਇੱਕ ਦਸ਼ਮਲਵ ਸੱਤ ਫੀਸਦ ਦੀ ਕਮੀ ਆਏਗੀ। ਟਰੰਪ ਦੇ ਅਹੁਦੇ ਸੰਭਾਲਣ ਤੋਂ ਬਾਅਦ ਹੁਣ ਫੈਡਰਲ ਸਰਕਾਰ ਨੇ ਕਿਊਬੈਕ ਦੇ ਵਿੱਚ ਕੈਨੇਡਾ ਅਮਰੀਕਾ ਦੇ ਸਰਹੱਦ ਤੇ ਪਨਾਹਗੀਰਾਂ ਦੇ ਵਿੱਚ ਇੱਕ ਹੋਰ ਵਾਧੇ ਦੀ ਸੰਭਾਵਨਾ ਦੇ ਲਈ ਤਿਆਰੀ ਖਿੱਚ ਦਿੱਤੀ ਹੈ ਅਤੇ ਸਰਕਾਰ ਹੁਣ ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਕਰਨ ਵਾਲੇ ਲੋਕਾਂ ਦੀ ਇਸ ਪ੍ਰਕਿਰਿਆ ਦੇ ਵਿੱਚ ਮਦਦ ਦੇ ਲਈ ਥਾਂ ਕਿਰਾਏ ਤੇ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਦੱਸ ਦਈਏ ਕਿ ਟਰੰਪ ਨੇ ਲੱਖਾਂ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਦੇ ਲਈ ਧਮਕੀ ਦਿੱਤੀ ਹੈ। ਉੱਥੇ ਹੀ ਸੋਮਵਾਰ ਨੂੰ ਟਰੰਪ ਨੇ ਬੇਹੱਦ ਸਾਰੇ ਕਾਰਜਕਾਰੀ ਆਦੇਸ਼ਾਂ ਤੇ ਦਸਤਖਤ ਵੀ ਕੀਤੇ ਨੇ, ਜੋ ਕਿ ਇੱਕ ਵਿਆਪਕ ਇਮੀਗ੍ਰੇਸ਼ਨ ਸਖਤੀ ਦਾ ਹਿੱਸਾ ਨੇ। ਦੱਸ ਦਈਏ ਕਿ ਕੈਨੇਡੀਅਨ ਸ਼ਰਨਾਰਥੀ ਹਿਮਾਇਤੀਆਂ, ਫੈਡਰਲ ਸਰਕਾਰ ਦੇ ਵਿਭਾਗਾਂ ਅਤੇ ਇਮੀਗ੍ਰੇਸ਼ਨ ਵਕੀਲਾਂ ਨੇ ਕਿਹਾ ਹੈ ਕਿ ਉਹ ਸੰਭਾਵੀ ਆਮਦ ਦਾ ਨਜਿੱਠਣ ਦੀ ਤਿਆਰੀ ਦੇ ਵਿੱਚ ਨੇ। ਉੱਥੇ ਹੀ ਇੱਕ ਸਰਕਾਰੀ ਪੋਸਟ ਦੇ ਵਿੱਚ ਲਿਖਿਆ ਗਿਆ ਹੈ ਕਿ ਜਗ੍ਹਾ ਸੁਰੱਖਿਅਤ ਢੰਗ ਦੇ ਨਾਲ ਸੰਚਾਲਨ ਲਈ ਲੋੜੀਂਦੇ ਸਾਜ਼ੋ ਸਮਾਨ, ਸਹੂਲਤਾਂ ਤੇ ਬੁਨਿਆਦੀ ਢਾਂਚੇ ਦੇ ਨਾਲ ਹੋਣੀ ਚਾਹੀਦੀ ਹੈ ਤੇ ਕਾਫੀ ਵੱਡੀ ਹੋਣੀ ਚਾਹੀਦੀ ਹੈ, ਜਿਸ ਦੇ ਵਿੱਚ ਕਿ ਇੱਕ ਦਫ਼ਤਰੀ ਥਾਂ, ਇੱਕ ਰਿਸੈਪਸ਼ਨ ਖੇਤਰ ਅਤੇ ਇੱਕ ਭੋਜਨ ਵੰਡਣ ਵਾਲਾ ਖੇਤਰ ਅਤੇ ਪੰਜਾਹ ਤੋਂ ਦੋ ਸੌ ਲੋਕਾਂ ਦੀ ਸਮਰੱਥਾ ਵਾਲਾ ਇੱਕ ਵੇਟਿੰਗ ਰੂਮ ਪ੍ਰਦਾਨ ਕੀਤਾ ਜਾਣਾ ਚਾਹੀਦਾ ਹੈ। ਡੋਨਾਲਡ ਟਰੰਪ ਦੇ ਵੱਲੋਂ ਦਿੱਤੇ ਆਦੇਸ਼ ਤੇ ਰੋਕ ਲਗਾ ਦਿੱਤੀ ਗਈ ਹੈ, ਜਿਸ ਦੇ ਵਿੱਚ ਸੰਯੁਕਤ ਰਾਜ ਜਨਮ ਦੇ ਨਾਲ ਨਾਗਰਿਕਤਾ ਨੂੰ ਸੀਮਤ ਕਰਨ ਦੇ ਨਾਲ ਸੰਬੰਧਿਤ ਸੀ। ਇਸ ਫੈਸਲੇ ਦੇ ਨਾਲ ਅਸਥਾਈ ਐਚ ਵਨ ਬੀ ਜਾਂ ਫਿਰ ਐਲ ਵਨ ਵੀਜ਼ਾ ਵਾਲੇ ਹੁਣ ਭਾਰਤੀ ਵਸਨੀਕਾਂ ਨੂੰ ਵੱਡੀ ਰਾਹਤ ਮਿਲੀ ਹੈ। ਯੂ ਐਸ ਡਿਸਟ੍ਰਿਕਟ ਜੱਜ ਜੌਨ ਨੇ ਇੱਕ ਅਸਥਾਈ ਰੋਕ ਆਦੇਸ਼ ਜਾਰੀ ਕਰਦਿਆਂ ਇਸ ਨੀਤੀ ਨੂੰ ਲਾਗੂ ਕਰਨ ਤੇ ਚੌਦਾਂ ਦਿਨਾਂ ਦੇ ਲਈ ਰੋਕ ਲਗਾ ਦਿੱਤੀ ਹੈ, ਜਦ ਤੱਕ ਅਦਾਲਤ ਇਸ ਦੇ ਨਾਲ ਸੰਬੰਧਿਤ ਮੁਲਾਂਕਣ ਨਹੀਂ ਕਰਦੀ। ਇਹ ਆਦੇਸ਼, ਦੱਸ ਦਈਏ, ਉੱਨੀ ਫਰਵਰੀ ਨੂੰ ਲਾਗੂ ਹੋਣ ਵਾਲਾ ਸੀ ਅਤੇ ਇਸ ਦੇ ਨਾਲ ਯੂ ਐਸ ਦੇ ਵਿੱਚ ਜਨਮ ਲੈਣ ਵਾਲੇ ਸੈਂਕੜੇ ਹਜ਼ਾਰ ਬੱਚਿਆਂ ਨੂੰ ਪ੍ਰਭਾਵਿਤ ਕਰਨ ਦੀ ਸੰਭਾਵਨਾ ਵੱਧ ਗਈ ਸੀ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਪੈਟਰੋਲੀਅਮ ਬਰਾਮਦ ਕਰਨ ਵਾਲੇ ਦੇਸ਼ਾਂ ਦੇ ਸੰਗਠਨ ਨੂੰ ਇੱਕ ਦਲੀਲ ਦਿੰਦੇ ਹੋਏ ਤੇਲ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕਰਨ ਦੇ ਲਈ ਗੱਲ ਆਖੀ ਹੈ। ਉਹਨਾਂ ਕਿਹਾ ਕਿ ਇਸ ਨਾਲ ਰੂਸ ਯੂਕਰੇਨ ਯੁੱਧ ਰੁਕ ਜਾਵੇਗਾ। ਉਹਨਾਂ ਪਹਿਲਾਂ ਵੀ ਅਜਿਹਾ ਹੀ ਦਾਅਵਾ ਕੀਤਾ ਸੀ। ਇੱਕ ਵੀਡੀਓ ਕਾਨਫਰੰਸ ਰਾਹੀਂ ਸਵਿਟਜ਼ਰਲੈਂਡ ਦੇ ਦਾਵੋਸ ਵਿਖੇ ਸਾਲਾਨਾ ਵਿਸ਼ਵ ਆਰਥਿਕ ਫੋਰਮ ਨੂੰ ਸੰਬੋਧਨ ਕਰਦਿਆਂ ਟਰੰਪ ਨੇ ਤੇਲ ਨਿਰਯਾਤ ਕਰਨ ਵਾਲੇ ਦੇਸ਼ਾਂ ਦੇ ਓਪੇਕ ਗੱਠਜੋੜ ਤੇ ਯੂਕਰੇਨ ਵਿੱਚ ਲਗਭਗ ਤਿੰਨ ਸਾਲਾਂ ਦੇ ਸੰਘਰਸ਼ ਲਈ ਜ਼ਿੰਮੇਦਾਰ ਹੋਣ ਦਾ ਦੋਸ਼ ਲਗਾਇਆ। ਹਾਈਡਲਬਰਗ ਮੈਟੀਰੀਅਲਸ ਕੰਕਰੀਟ ਓਕਨਾਗਨ ਦੇ ਵੱਲੋਂ ਨਿਯੁਕਤ ਥਾਮਸਨ ਓਕਨਾਗਨ ਵਿਖੇ ਯੂਨਾਈਟਿਡ ਵਰਕਰ ਕੰਪਨੀ ਦੇ ਵੱਲੋਂ ਬੰਦ ਕੀਤੇ ਜਾਣ ਤੋਂ ਬਾਅਦ ਨੌਕਰੀ ਤੋਂ ਬਾਹਰ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਕੰਪਨੀ ਪਹਿਲਾਂ ਓਕੇ ਰੈਡੀ ਮਿਕਸ ਕਲੋਨਾ, ਵੈਸਟ ਕਲੋਨਾ, ਪੈਂਟਿੰਗਟਨ ਅਤੇ ਕੈਂਪਲੂਸ ਦੇ ਵਿੱਚ ਸਥਾਪਿਤ ਹੈ। ਉੱਥੇ ਹੀ ਮੁਲਾਜ਼ਮਾਂ ਨੇ ਸਤਾਰਾਂ ਜਨਵਰੀ ਨੂੰ ਇੱਥੇ ਤਾਲਾ ਲਗਾ ਦਿੱਤਾ ਗਿਆ ਸੀਗਾ। ਹਾਈਡਲਬਰਗ ਮਟੀਰੀਅਲਸ ਦਾ ਕਹਿਣਾ ਹੈ ਕਿ ਉਹ ਕੰਪਨੀ ਦੇ ਕੈਂਪਲੂਸ, ਕਲੋਨਾ ਅਤੇ ਪੈਂਟਿੰਗਟਨ ਕੰਕਰੀਟ ਆਪਰੇਸ਼ਨਸ ਤੇ ਯੂਨਾਈਟਿਡ ਕਰਮਚਾਰੀਆਂ ਦੇ ਨਾਲ ਗੱਲਬਾਤ ਕਰ ਰਹੇ ਨੇ। ਉੱਥੇ ਹੀ ਜੈਫ ਮੀਏਕ ਕੰਪਨੀ ਦੇ ਸੰਚਾਰ ਨਿਰਦੇਸ਼ਕ ਨੇ। ਉਹਨਾਂ ਮੁਤਾਬਕ ਟੀਮਸਟਰਸ ਲੋਕਲ ਦੋ ਸੌ ਤੇਰਾਂ ਨੇ ਇੱਕੀ ਜਨਵਰੀ ਨੂੰ ਬ੍ਰਿਟਿਸ਼ ਕੋਲੰਬੀਆ ਵਿੱਚ ਤਿੰਨ ਮਟੀਰੀਅਲ ਦੇ ਤਿਆਰ ਮਿਕਸਡ ਕੰਕਰੀਟ ਸਥਾਨਾਂ ਤੇ ਕੰਮ ਰੋਕਣ ਦੀ ਸ਼ੁਰੂਆਤ ਕੀਤੀ ਹੈ। ਉਹਨਾਂ ਕਿਹਾ ਕਿ ਉਮੀਦ ਹੈ ਕਿ ਲਗਾਤਾਰ ਹੋ ਰਹੀਆਂ ਚਰਚਾਵਾਂ ਸਾਨੂੰ ਇੱਕ ਨਿਰਪੱਖ ਅਤੇ ਆਪਸੀ ਸਹਿਮਤੀ ਵੱਲ ਲੈ ਜਾਣਗੀਆਂ। ਮਾਰਚ ਦੋ ਹਜ਼ਾਰ ਪੱਚੀ ਤੱਕ ਕੈਲਗਰੀ ਦੇ ਪੀਣ ਵਾਲੇ ਪਾਣੀ ਦੇ ਵਿੱਚ ਫਲੋਰਾਈਡ ਵਾਪਸ ਆਉਣ ਦੀ ਉਮੀਦ ਦੱਸੀ ਜਾ ਰਹੀ ਹੈ। ਸਥਾਨਕ ਜਲ ਸਪਲਾਈ ਦੇ ਵਿੱਚ ਫਲੋਰਾਈਡ ਨੂੰ ਬਹਾਲ ਕਰਨ ਦੇ ਲਈ ਕੌਂਸਲ ਦੇ ਨਿਰਦੇਸ਼ਾਂ ਦੀ ਪਾਲਣਾ ਕਰਨ 'ਚ ਸ਼ਹਿਰ ਨੂੰ ਤਿੰਨ ਸਾਲ ਤੋਂ ਵੱਧ ਦਾ ਸਮਾਂ ਲੱਗ ਗਿਆ ਹੈ। ਉੱਥੇ ਕੈਲਗਰੀ ਦੇ ਦੋ ਵਾਟਰ ਟ੍ਰੀਟਮੈਂਟ ਪਲਾਂਟਾਂ ਦੇ ਵਿੱਚ ਨਵੇਂ ਸਥਾਪਿਤ ਕੀਤੇ ਗਏ ਨੇ। ਦੱਸ ਦਈਏ ਕਿ ਉਪਕਰਨਾਂ ਦਾ ਕੰਮ ਚੱਲ ਰਿਹਾ ਹੈ ਅਤੇ ਟਰੈਕਿੰਗ ਕਿਊ ਵਨ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਪੂਰੀ ਕੀਤੀ ਜਾਵੇਗੀ, ਜੇਕਰ ਸਭ ਕੁਝ ਉਮੀਦ ਦੇ ਮੁਤਾਬਕ ਚੱਲੇਗਾ। ਉਹਨਾਂ ਕਿਹਾ ਕਿ ਪ੍ਰਸ਼ਾਸਨ ਨੇ ਸ਼ੁਰੂਆਤੀ ਤੌਰ ਤੇ ਫਲੋਰਾਈਡ ਨੂੰ ਅਨੁਕੂਲਿਤ ਕਰਨ ਦੇ ਲਈ ਗਲੈਨਮੋਰ ਅਤੇ ਅਨੁਕੂਲਿਤ ਕਰਨ ਦੇ ਲਈ ਗਲੈਨਮੋਰ ਅਤੇ ਬੀਐਸਪੋ ਟ੍ਰੀਟਮੈਂਟ ਪਲਾਂਟਾਂ ਦੇ ਵਿੱਚ ਪੂੰਜੀ ਅਪਗ੍ਰੇਡ ਦੀ ਭਵਿੱਖਬਾਣੀ ਕੀਤੀ ਸੀ, ਪਰ ਬਾਅਦ ਦੇ ਵਿੱਚ ਦੱਸ ਦਈਏ ਕਿ ਦੋ ਹਜ਼ਾਰ ਪੱਚੀ ਦੇ ਸ਼ੁਰੂ 'ਚ ਮੁਕੰਮਲ ਹੋਣ ਦੀ ਮਿਤੀ ਤੈਅ ਕੀਤੀ ਗਈ ਅਤੇ ਸਟਾਫ ਨੇ ਦੇਰੀ ਦੇ ਲਈ ਗਲੋਬਲ ਸਪਲਾਈ ਚੇਨ ਦੇ ਨਾਲ ਅਨਿਸ਼ਚਿਤਤਾ ਅਤੇ ਉਦਯੋਗ ਦੇ ਲਈ ਮੁਕਾਬਲੇ ਨੂੰ ਜ਼ਿੰਮੇਦਾਰ ਠਹਿਰਾਇਆ। ਬੀਸੀ ਹਾਊਸਿੰਗ ਮੰਤਰੀ ਰਵੀ ਕਾਹਲੋਂ ਦਾ ਕਹਿਣਾ ਹੈ ਕਿ ਵੈਨਕੂਵਰ ਦੇ ਮੇਅਰ ਕੇਨ ਸਿਮ ਦੀ ਡਾਊਨਟਾਊਨ ਈਸਟ ਸਾਈਡ ਲਈ ਨਵੀਂ ਯੋਜਨਾ ਕਮਿਊਨਿਟੀ ਨੂੰ ਘੱਟ ਸੁਰੱਖਿਅਤ ਬਣਾਵੇਗੀ। ਦੱਸ ਦਈਏ ਕਿ ਉਹਨਾਂ ਕਿਹਾ ਇਹ ਹੋਰ ਬੇਘਰ ਹੋਣ ਦਾ ਕਾਰਨ ਵੀ ਬਣੇਗੀ। ਜਿਸ ਮਿਸ ਦੇ ਪ੍ਰਸਤਾਵ ਵੀਰਵਾਰ ਨੂੰ ਘੋਸ਼ਿਤ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਸ਼ਹਿਰ ਵਿੱਚ ਨਵੇਂ ਸਹਾਇਕ ਰਿਹਾਇਸ਼ਾਂ ਦੇ ਨਿਰਮਾਣ ਤੇ ਰੋਕ ਸ਼ਾਮਲ ਹੈ ਅਤੇ ਜਿਸ ਨੂੰ ਕਿ ਉਹ ਗੈਂਗਸ ਤੋਂ ਕ੍ਰੈਕਡਾਊਨ ਕਿਹਾ ਜਾ ਰਿਹਾ ਹੈ। ਇਸ ਦੇ ਨਾਲ ਹੀ ਕਾਹਲੋਂ ਨੇ ਕਿਹਾ ਹੈ ਕਿ ਉਹ ਸੁਰੱਖਿਆ ਵਧਾਉਣ ਦੇ ਟੀਚੇ ਦਾ ਸਮਰਥਨ ਕਰਦੇ ਨੇ, ਪਰ ਡਾਊਨਟਾਊਨ ਈਸਟ ਸਾਈਡ ਦੇ ਵਿੱਚ ਰਿਹਾਇਸ਼ ਦੇ ਬਾਰੇ ਸਿਮ ਦੀ ਯੋਜਨਾ ਦੀ ਆਲੋਚਨਾ ਵੀ ਕੀਤੀ ਗਈ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਨਾਲ। ਬਣੇ ਰਹੋ Punjabi Link Media ਦੇ ਨਾਲ।